ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathindeaala। ਮਿੱਤਰੋ, ਪਾਣੀ ਦੇ ਮੁੱਦੇ ਤੇ ਲੜਨ ਦੀ ਕਿਉਂ ਜ਼ਰੂਰਤ ਹੈ, ਤੁਹਾਨੂੰ ਪ੍ਰੂਫ ਦਿਖਾਵਾਂਗੇ। ਆਪਣੇ ਨਾਲ ਮਲਕੀਤ ਸਿੰਘ ਅੰਬੇ ਮਾਜਰਾ, ਇਹ ਪਾਣੀ ਦੇ ਮੁੱਦੇ ਤੇ ਜੇਲ੍ਹ ਵੀ ਜਾ ਚੁੱਕਿਆ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਉੱਚੀ ਬੋਲੋ ਜੀ, ਪਾਣੀ ਤੇ ਕਿਉਂ ਲੜਨਾ ਜ਼ਰੂਰੀ ਹੈ ਜੀ?
ਪਾਣੀ ਤੇ ਲੜਨਾ ਤਾਂ ਜ਼ਰੂਰੀ ਆ, ਅਸੀਂ ਲੇਟ ਆ ਵੈਸੇ ਲੜਾਈ ਦੇ ਵਿੱਚ। ਇਹਦੇ 'ਚ ਜਿਹੜਾ ਕੁਦਰਤੀ ਸੋਮਾ ਸਾਡਾ ਧਰਤੀ ਦੇ ਵਿੱਚ ਫ੍ਰੀ ਆ, ਅਸੀਂ ਇੱਕ ਕੁਦਰਤ ਦਾ ਹਿੱਸਾ ਹੈ, ਤਾਂ ਜੋ ਸਾਨੂੰ ਫ੍ਰੀ ਦਿੱਤਾ ਸੀਗਾ ਉਹ ਤਾਂ ਸਭ ਤੋਂ ਸਰਕਾਰਾਂ ਖੋਹ ਰਹੀਆਂ ਨੇ।
ਦਿਖਾਇਓ ਤੁਹਾਡੇ ਕੋਲ ਕੀ ਪ੍ਰੂਫ ਹੈ।
ਤੇ ਆਏ ਇਹ ਆਪਾਂ ਗੱਲ ਇੱਥੋਂ ਸ਼ੁਰੂ ਕਰਦੇ ਹਾਂ ਆਪਾਂ। ਇਹ ਮੇਰੇ ਘਰ ਦਾ ਸਮਰਸੀਬਲ ਦਾ ਪਾਣੀ ਆ ਇਹ।
ਅੱਛਾ, ਥੱਲੇ ਸ਼ੋਰਾ ਬੜਾ ਹੈ।
ਇਹ ਹਾਂ, ਤੇ ਇਹ ਕਿਉਂ ਆ, ਇਹ ਤੁਹਾਨੂੰ ਦੱਸਦਾ ਮੈਂ ਕਿਉਂ ਇੱਧਰ ਲਗਨ ਲੱਗੀ ਮੇਰੀ। ਇਹਨੂੰ ਇੱਕ ਸਰੀਰੇ ਸਮਝ ਲਓ, ਇਹਦਾ ਫਿਲਟਰ ਵੀ ਜਾਮ ਆ, ਇਹਦਾ ਕਲਰ ਵੀ ਬਦਲ ਗਿਆ।
ਇਹ ਰਸੋਈ 'ਚ ਲੱਗਿਆ ਹੁੰਦਾ?
ਇਹ ਰਸੋਈ 'ਚ ਲੱਗਿਆ ਹੁੰਦਾ ਹੈ। ਹਾਂ, ਇਹਦਾ ਦੇਖੋ ਕਿਵੇਂ ਰੰਗ ਬਦਲ ਗਿਆ, ਸਾਰਾ ਹੀ ਰੰਗ ਕੁਝ ਹੋਰ ਹੀ ਹੋ ਗਿਆ।
ਤੁਹਾਡਾ ਪਿੰਡ ਕਿਹੜਾ ਜੀ?
ਅੰਬੇ ਮਾਜਰਾ।
ਇਹ ਤੁਹਾਡੇ ਗੋਬਿੰਦਗੜ੍ਹ ਦੇ ਫੈਕਟਰੀਆਂ ਕੋਲੇ ਹੋਣ ਕਾਰਨ ਹੈ?
ਬਹੁਤ ਹੋਣ ਕਾਰਨ ਨਹੀਂ, ਇਹ ਤਾਂ ਸਾਰੀ ਪੰਜਾਬ 'ਚ ਹੀ ਹੋਇਆ ਪਿਆ ਇੱਕ ਤਰ੍ਹਾਂ ਦਾ ਇਹ।
ਤੁਹਾਨੂੰ ਇਹ ਜਾਗਰੂਕਤਾ ਕਿਵੇਂ ਆਈ, ਕਿਹਨੂੰ ਦੇਖ ਕੇ ਪਤਾ ਲੱਗਿਆ?
ਜਾਗਰੂਕਤਾ ਇਹ ਹੈ ਵੀਰ, ਭਗਵੰਤ ਮਾਨ ਸਾਹਿਬ ਜਦੋਂ ਰੌਲਾ ਪਾਉਂਦੇ ਹੁੰਦੇ ਸੀਗੇ, ਤੁਹਾਡੇ ਭਾਈ ਇੱਥੇ ਸਿੱਧਾ ਪਾਣੀ ਪਾਇਆ ਜਾ ਰਿਹਾ ਹੈ, ਤੁਹਾਡੇ ਸਰੀਰ ਸਹੀ ਨਹੀਂ ਹੈਗੇ, ਤੁਹਾਡੇ ਆਹ ਹੋ ਰਿਹਾ, ਤੁਹਾਡੇ ਕੈਂਸਰ ਹੋ ਰਿਹਾ ਹੈ, ਉਹ ਸਿੱਧਾ ਬੋਰ ਕਰਕੇ 400-400 ਫੁੱਟ, ਤੇ ਉਹਦੇ ਤੋਂ ਮੈਨੂੰ ਥੋੜੀ ਚੇਚਕ ਲੱਗ ਗਈ ਯਾਰ ਵੀ ਉਹ ਚੀਜ਼ਾਂ ਸੁਣ ਕੇ ਮੈਂ ਕਿਹਾ ਸ਼ਾਇਦ ਐਮਪੀ ਸਾਹਿਬ ਨੇ ਸਾਡੇ ਵੀ ਇਹ ਕੋਈ ਸੱਚ ਹੀ ਬੋਲ ਰਹੇ ਨੇ ਯਾਰ। ਤੇ ਮੈਂ ਇੱਧਰ ਨੂੰ ਤੁਰਿਆ ਜਦੋਂ ਹੌਲੀ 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 ਇਹ ਚੀਜ਼ਾਂ ਦੀ ਘੋਖ ਕੀਤੀ, ਮੇਰੇ ਕੋਲ ਮੇਰੇ ਮੋਬਾਈਲ ਦੇ ਵਿੱਚ ਕੱਲਾ ਕੱਲਾ ਪ੍ਰੂਫ ਪਿਆ ਮਾਨ ਸਾਹਿਬ, ਵੀ ਜੇ ਤੁਸੀਂ ਕਹੋਗੇ ਵੀ ਯਾਰ ਬਾਕੀ ਸੱਚ ਗੱਲ ਆ ਇਹ। ਤੇ ਗੱਲ ਹੈਗੀ ਆ ਇਹ ਵੀ ਜਦੋਂ ਮੈਨੂੰ ਚੇਚਕ, ਹੌਲੀ ਹੌਲੀ ਮੈਂ ਪ੍ਰੂਫ ਇਕੱਠੇ ਕਰਦਾ ਕਰਦਾ ਮੈਂ ਘਰ ਤੋਂ ਸ਼ੁਰੂਆਤ ਕੀਤੀ। ਘਰੇ ਅਸੀਂ ਬਿਮਾਰ ਵੀ ਹੋ ਲਏ। ਮੇਰਾ ਫਿਲਟਰ ਜਦੋਂ ਖਰਾਬ ਹੋ ਗਿਆ ਸੀ ਨਾ, ਉਸ ਦੌਰਾਨ ਮੈਨੂੰ ਮੁੱਲ ਪਾਣੀ ਪੀਣਾ ਪੈ ਗਿਆ। ਮੁੱਲ ਮੈਂ 500 ਦਾ, 400 ਦਾ ਮੁੱਲ ਪੀ ਨਹੀਂ ਸਕਿਆ, ਇੰਨਾ ਮਹਿੰਗਾ ਪਾਣੀ, ਕਿਉਂਕਿ ਸਾਨੂੰ ਮੁੱਲ ਤੇ ਲਿਆ ਕੇ ਖੜਾ ਕਰਤਾ। ਤੇ ਜਿਹੜਾ ਕੁਦਰਤੀ ਆ ਉਹ ਸਾਤੋਂ ਖੋਹ ਲਏ, ਕੋਈ ਕੈਮੀਕਲ ਪਾਤਾ ਆ, ਹਵਾ ਸਾਡੀ ਉਹ ਪ੍ਰਦੂਸ਼ਿਤ ਕਰਤੀ ਇਹਦੀ।
ਨਹੀਂ, ਇਹ ਪਾਣੀ ਸੱਚੀ ਹੈ? ਮੈਂ ਕੋਈ ਪਾਇਆ ਪੂਆ ਤਾਂ ਨਹੀਂ ਕੁਛ?
ਨਾ ਨਾ ਵੀਰੇ ਯਾਰ, ਆਪਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਖੜੇ, ਧਾਰਮਿਕ ਇਹੋ ਜਿਹਾ ਅੱਜ ਵੀ ਜਾਣ।
ਆਹ ਦੇਖੋ ਜੀ, ਕਿੰਨਾ ਵਿੱਚ ਇਹ ਸ਼ੋਰ ਆ ਜਿਹੜਾ ਕਿ ਫੈਕਟਰੀਆਂ ਇਹਨਾਂ ਦੇ ਨੇੜੇ ਜ਼ਿਆਦੇ ਆ, ਉਹ ਪਾਣੀ ਥੱਲੇ ਪਾਉਂਦੇ ਆ। ਆਹ ਦੇਖੋ।
ਇਹੋ ਜਿਹਾ ਕੰਮ ਨਹੀਂ। ਚੱਲ ਆ ਮੈਂ ਪਾਣੀ 'ਚ ਮਿਕਸ ਕਰਤਾ, ਇਹ 'ਚ ਕੀ ਕਰਤਾ?
ਇਹਦੇ 'ਚ ਤਾਂ ਕੁਝ ਹੋ ਨਹੀਂ ਸਕਦਾ।
ਤੇ ਫੇਰ?
ਸਹੀ ਆ। ਅੱਛਾ, ਫਿਰ ਤੁਸੀਂ ਜਦੋਂ ਮੁੱਦਾ ਚੁੱਕਿਆ, ਫਿਰ ਜੇਲ੍ਹ ਜਾਣਾ ਪੈ ਗਿਆ?
ਫਿਰ ਮੁੱਦਾ ਜੀ, ਚਲੋ ਪ੍ਰਦੂਸ਼ਣ ਕੰਟਰੋਲ ਬੋਰਡ ਨਾਲ ਅਸੀਂ ਕਰਨ ਲੱਗ ਗਏ ਥੋੜਾ ਬਹੁਤ। ਸਾਡੇ ਫੈਕਟਰੀਆਂ ਨੇ ਨਾ ਅੱਗੇ ਪਾਵਰ ਵਧਾਉਣੀ ਸੀ, ਵੱਡੀਆਂ ਕਰਨੀਆਂ ਸੀਗੀਆਂ। ਤੇ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਤੁਸੀਂ ਕਹਿੰਦੇ ਦਰਖਾਸਤਾਂ ਦੇ, ਤੁਸੀਂ ਆਪ ਉਦੋਂ ਵਿਰੋਧ ਨਹੀਂ ਕਰਦੇ। ਫਿਰ ਅਸੀਂ ਜਦ ਵਿਰੋਧ ਕਰਨ ਲੱਗ ਗਏ, ਟੀਮ ਬਣ ਗਈ ਸਾਡੀ, ਤੇ ਉਹ ਟੀਮ ਵੀ ਤੋੜੀ ਇਹਨਾਂ ਨੇ ਫਿਰ ਬੜੀ ਸਕੀਮ ਨਾਲ। ਆਮ ਬੰਦੇ ਵਿਚਾਰੇ ਡਰ, ਮੈਂ ਨਹੀਂ ਡਰਿਆ ਹੈਗਾ, ਮੇਰੇ ਬਥੇਰੇ ਜਲੀਲ ਕੀਤਾ। ਮੈਂ ਬਾਹਰ ਆ ਕੇ ਤਾਂ ਨਹੀਂ ਦੱਸਿਆ, ਮੈਂ ਜਿਹੜੇ ਚਾਰ ਨਾਲ ਹੋਰ ਜੁੜੇ ਹੋਏ ਨੇ ਉਹਨਾਂ ਨੇ ਡਰ ਜਾਣਾ ਹੈ। ਮੈਨੂੰ ਜਾਣੀ ਥਾਣੇ ਦੇ ਵਿੱਚ ਕਦੇ ਨੰਗਾ ਕਰੋ, ਕਦੇ ਕੁਛ ਕਰੋ, ਕਦੇ ਕਿਵੇਂ। ਸੋ ਇਹ ਚੀਜ਼ਾਂ ਨੇ ਜੀ, ਜਦੋਂ ਮੈਂ ਇਹ ਚੀਜ਼ 'ਚ ਪਿਆ, ਜੇਲ੍ਹ ਦੇ ਵਿੱਚ ਜਦੋਂ ਉਹਦਾ ਫੈਕਟਰੀ ਦੇ ਵਿੱਚ ਵਿਰੋਧ ਕੀਤਾ, ਉਦੋਂ ਨਿਗਾਹ 'ਚ ਰੱਖਿਆ ਫੈਕਟਰੀ ਵਾਲਿਆਂ ਨੇ। ਅਸੀਂ ਇੱਕ ਧਰਨਾ ਲਾਇਆ ਮੰਡੀ ਗੋਬਿੰਦਗੜ੍ਹ, ਜਿਹੜੇ ਰੋਡ ਦੇ ਉੱਤੇ ਫੈਕਟਰੀਆਂ ਵਾਲੇ ਟਰੱਕ ਖਿਲਾਰਦੇ ਨੇ ਹਾਈਵੇ ਦੇ ਉੱਤੇ।
ਹਾਈਵੇ ਦੇ ਉੱਤੇ ਟਰੱਕ ਨਹੀਂ ਖੜ ਸਕਦੇ। ਉਹ ਵੀ ਇੱਕ ਆਪਣੇ ਟਰਾਂਸਪੋਰਟ ਨੂੰ ਫੇਲ ਕਰਕੇ ਕਰਿਆ, ਪਹਿਲਾਂ ਕੂੜਾ ਸੁੱਟ ਕੇ ਉੱਤੇ, ਫਿਰ ਉੱਥੇ ਪਰਚੀਆਂ ਕੱਟੀਆਂ, ਪ੍ਰਾਈਵੇਟ ਬੰਦਿਆਂ ਦੀਆਂ ਜੇਬਾਂ 'ਚ ਗਿਆ ਪੈਸਾ, ਉਹ ਅਸੀਂ ਲਿਖ ਕੇ ਦਿੱਤਾ। ਉਹਦੇ ਅਕੋਰਡਿੰਗ ਅਸੀਂ ਧਰਨਾ ਲਾਇਆ ਸੀ। ਸਾਨੂੰ ਬਹਾਨੇ ਨਾਲ ਬੁਲਾ ਲਿਆ, ਆਜੋ ਕਹਿੰਦੇ ਮੀਟਿੰਗ ਕਰਦੇ ਆ ਥਾਣੇ 'ਚ, ਟਰਾਂਸਪੋਰਟਰਾਂ ਨੂੰ ਬੁਲਾ ਲੈਂਦੇ ਆ। ਟਰਾਂਸਪੋਰਟਰ ਨਹੀਂ ਅਸੀਂ ਬੁਲਾਏ, ਸਾਨੂੰ ਥਾਣੇ ਅਸੀਂ ਚਲੇ ਗਏ, ਆਪਣੀ ਬਾਈਕ ਦੇ ਉੱਤੇ ਆਪਣੀਆਂ ਗੱਡੀਆਂ ਤੇ ਚਲੇ ਗਏ। ਉੱਥੇ ਲਿਜਾ ਕੇ ਸਾਨੂੰ ਹਵਾਲਾਤ 'ਚ ਦਿੱਤਾ ਪਰਚਾ, ਪੱਗਾਂ ਲਹਾ ਲਈਆਂ ਸਾਡੇ, ਨੰਗੇ ਕਰ ਲਿਆ ਸਾਨੂੰ। ਸੋ ਇਹ ਕਹਿੰਦੇ ਜੀ ਉਦੋਂ ਹੀ ਮੌਕੇ ਦੇ ਉੱਤੇ ਹੀ ਫੈਕਟਰੀ ਵਾਲੇ ਜਿਹਦੇ ਅਸੀਂ ਬੋਲ ਕੇ ਆਏ ਸੀ ਖਿਲਾਫ ਵੀ ਇਹਦਾ ਅਸੀਂ ਵਿਰੋਧ ਕੀਤਾ ਸੀ ਫੈਕਟਰੀ ਦਾ, ਉਹ ਫੈਕਟਰੀ ਦਾ ਵਿਰੋਧ ਕੀ ਸੀ? ਉਹ ਪਿੰਡ ਦੇ ਵਿੱਚ ਸੀ।
ਕਾਹਦੀ ਫੈਕਟਰੀ ਸੀ ਉਹ?
ਲੋਹਾ ਢਲਾਈ ਵਾਲੀ, ਜਿਹਨੂੰ ਫਰਨਿਸ਼ ਕਹਿੰਦੇ ਨੇ, ਤੇ ਉਹ ਪਿੰਡ ਦੇ ਵਿੱਚ ਲੱਗੀ ਹੋਈ ਆ। ਜਦੋਂ ਮੀਟਿੰਗ ਸੀਗੀ, ਅਫਸਰ ਤਾਂ ਦੂਜੇ ਪਾਸੇ ਦੀ ਆ ਰਹੇ ਸੀਗੇ, ਗੇਟ ਆ ਉਹਨਾਂ ਦਾ ਇਧਰੋਂ ਹੀ, ਜਦੋਂ ਟਰੱਕ ਆਉਂਦੇ ਨੇ ਲੋਹੇ ਦੇ ਉਹ ਇਧਰੋਂ ਦੀ ਆਉਂਦੇ ਨੇ ਪਿੰਡ ਵਾਲੇ ਪਾਸੇ ਦੀ, ਕਿਉਂਕਿ ਅਫਸਰਾਂ ਨੂੰ ਪਤਾ ਨਾ ਲੱਗੇ ਵੀ ਇਹ ਪਿੰਡ ਦੇ ਵਿੱਚ ਲੱਗੀ ਹੋਈ ਆ। ਅਸੀਂ ਵਿਰੋਧ ਕੀਤਾ, ਕਹਿੰਦੇ ਜੀ ਪਹਿਲਾਂ ਕਿਉਂ ਨਹੀਂ ਵਿਰੋਧ ਕੀਤਾ ਇੰਨੀ ਦੇਰ ਦੀ ਫੈਕਟਰੀ? ਮੈਂ ਕਿਹਾ ਜੀ ਸਾਨੂੰ ਭਗਵੰਤ ਮਾਨ ਸਾਹਿਬ ਨੇ ਜਗਾਇਆ ਇਹ ਚੀਜ਼ ਦੇ ਉੱਤੇ ਵੀ ਅਸੀਂ ਵਿਰੋਧ ਕਰਾਂਗੇ, ਤੇ ਉਹ ਆਪ ਕਹਿੰਦੇ ਅੱਜ ਸਾਡੇ ਮੁੱਖ ਮੰਤਰੀ ਸਾਹਿਬ ਨੇ, ਤੇ ਫਿਰ ਉੱਥੇ ਫਿਰ ਮੈਨੂੰ ਪਰਚਾ ਪਾ ਕੇ 20 ਦਿਨ ਜੇਲ੍ਹ 'ਚ ਰੱਖਿਆ। ਫਿਰ ਬਾਹਰ ਆਉਣ ਨੂੰ ਬੜਾ ਇਹਨਾਂ ਨੇ ਜਾਣੀ ਮੇਰੇ ਖਿਲਾਫ ਵਕੀਲ ਖੜੇ ਕੀਤੇ ਵੀ ਆਹ ਬਾਹਰ ਨਾ ਆ ਜਾਵੇ ਕਿਤੇ ਆਏ ਨਾ, ਬਹੁਤ ਕੁਝ ਕੀਤਾ ਬਾਈ ਜੀ, ਅੱਜ ਤੱਕ ਲੜ ਰਹੇ ਆ ਇਹ ਚੀਜ਼ਾਂ ਦੇ ਉੱਤੇ। ਅੱਜ ਵੀ ਉਹੀ ਧੱਕਾ ਫੇਰ ਚੱਲ ਰਿਹਾ, ਕਦੇ ਕਿਸੇ ਦੇ ਸ਼ੀਸ਼ੇ ਭੰਨ ਕੇ ਲੱਖਾ ਸਿਧਾਣਾ ਨੂੰ, ਉਹਦੀ ਕਾਰ ਭੰਨ ਕੇ ਦੇ ਲੋ ਕਿਵੇਂ ਸ਼ੀਸ਼ੇ ਭੰਨ, ਕਿੰਨੇ ਮੁੰਡੇ ਸਾਡੇ ਧਰਨੇ ਤੇ ਫੇਰ ਵੀ ਇਕੱਠ ਹੋ ਗਿਆ। ਕੀ ਫਾਇਦਾ?
ਤੁਹਾਡੇ ਸਾਰੇ ਪਿੰਡ ਦਾ ਇਹੀ ਹਾਲ ਆ ਪਾਣੀ ਦਾ?
ਇਲਾਕੇ ਦਾ ਹੀ ਹੈ ਜੀ, ਕੈਂਸਰ ਆ ਉੱਥੇ ਸਾਡੇ ਇਲਾਕੇ 'ਚ ਨਹੀਂ।
ਹੋਰ ਲੋਕ ਬੋਲਦੇ ਆ?
ਹਾਂਜੀ, ਥੋੜਾ ਬਹੁਤ ਬੋਲਦੇ ਨੇ, ਡਰਦੇ ਨੇ, ਕੁਝ ਕਹਿੰਦੇ ਨੇ ਅਸੀਂ ਲੰਗਰ ਲਾਉਣੇ ਨੇ ਫੈਕਟਰੀ ਵਾਲਿਆਂ ਤੋਂ ਪੈਸੇ ਲੈ ਕੇ, ਇਹੋ ਜਿਹੀਆਂ ਆਦਤਾਂ ਪਈਆਂ ਹੋਈਆਂ। ਤੁਹਾਡੇ ਵੱਲ ਦੇਖਦੇ ਹੁੰਦੇ ਸੀ ਬਠਿੰਡਾ ਸਾਈਡ ਅਸੀਂ ਕੈਂਸਰ ਆ, ਸਾਡੇ ਨਹੀਂ ਸੀ ਹੁੰਦਾ ਇਹ। ਅੱਜ ਗੁਰਦੇ ਵੀ, ਲੀਵਰ ਵੀ, ਅੱਖਾਂ ਵੀ, ਵਾਲ ਵੀ, ਸਾਰਾ ਕੁਝ ਸਾਡੇ ਆ ਗਿਆ। ਉਹਦੇ ਨਾਲੋਂ ਵੱਧ ਕੇ ਜਿਹੜਾ ਸਾਡੇ ਡਰੇਨ ਨਾਲਾ, ਜਿਵੇਂ ਬੁੱਢਾ ਨਾਲਾ ਦਾ ਰੌਲਾ ਪੈ ਰਿਹਾ, ਉਹਨੂੰ ਵੀ ਬੁੱਢਾ ਨਾਲਾ ਬਣਾ ਜਾ ਰਿਹਾ, ਉਹਦੇ ਉੱਤੇ ਫੈਕਟਰੀਆਂ ਲਾਤੀਆਂ। ਉਹਨੂੰ ਪੱਕਾ ਨਹੀਂ ਕਰ ਸਕਦੇ ਡਰੇਨ ਨਾਲੇ ਨੂੰ, ਕਿਉਂਕਿ ਉਹ ਸੇਮ ਨਾਲਾ, ਉਹਨੇ ਸਿਮਾਉਣਾ ਹੁੰਦਾ ਧਰਤੀ ਦੇ ਵਿੱਚ ਲੈਵਲ ਆ ਜਿਹੜਾ ਉਹਨੇ ਉੱਚਾ ਕਰਨਾ ਹੁੰਦਾ, ਉਹ ਵੀ ਪੱਕਾ ਕਰਤਾ। ਇੱਕ 150 ਕਿੱਲਾ ਰਿਕਵਾਇਰ ਕਰਾ ਕੇ ਪੰਚਾਇਤੀ, ਉਸ ਨੂੰ ਵੀ ਪੱਕਾ ਕਰਤਾ ਫੈਕਟਰੀ ਚੋਏ ਨੂੰ, ਜਿਹੜਾ ਧਰਤੀ ਦੇ ਵਿੱਚ ਲੈਵਲ।
ਨਹੀਂ, ਹੁਣ ਪਾਣੀ ਲਈ ਲੜਨਾ ਚਾਹੀਦਾ।
ਲੜਨਾ ਚਾਹੀਦਾ ਜ਼ਰੂਰ, ਜਾਨਾਂ ਜਾਂਦੀਆਂ ਜਾਨਾਂ 'ਚ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਾਨੂੰ ਤਾਂ ਐਡਾ ਵੱਡਾ ਗੁਰੂ ਨਾਨਕ ਦੇਵ ਜੀ ਕਹਿ ਕੇ ਗਏ ਨੇ, ਬੋਲ ਕੇ ਗਏ ਨੇ, ਬਾਪ ਬਣਾ ਗਏ ਆ ਸਭ ਦਾ। ਤੇ ਇਹ ਕਿਉਂ ਨਹੀਂ ਲੜਨਾ ਚਾਹੀਦਾ? ਜਾਨਾਂ ਜਾਂਦੀਆਂ ਨੇ ਜਾਣ। ਸਾਡਾ ਇੱਕ ਕੁਦਰਤ ਦਾ ਹਿੱਸਾ ਇਨਸਾਨ ਵੀ ਕੁਦਰਤ ਦਾ ਹਿੱਸਾ, ਤੇ ਇਹਨੂੰ ਇੱਕ ਕੁਦਰਤੀ ਚੀਜ਼ਾਂ ਚਾਹੀਦੀਆਂ ਨੇ, ਨਾ ਕਿ ਕੁਦਰਤ ਦੀਆਂ ਚੀਜ਼ਾਂ ਦੇ ਕੇ ਸਾਡਾ ਕੈਮੀਕਲ ਵਾਲਾ ਬਣਾ ਦਿੱਤਾ ਇਹਨਾਂ ਨੇ ਆ ਪਾਣੀ, ਹਵਾ ਬਣਾ ਦਿੱਤੀ ਸਾਡੀ ਧੂਏ ਵਾਲੀ। ਹੁਣ ਜਿਵੇਂ ਮੈਂ ਇੱਥੇ ਨੌਜਵਾਨ ਖੜੇ, ਉਹਨਾਂ ਦੀ ਬੋਤਲ ਨਾ ਇੱਥੇ ਪਾਈ ਹੋਈ ਸੀ ਪਾਣੀ ਵਾਲੀ, ਮਾਨ ਸਾਹਿਬ ਬੋਤਲ ਪਾਈ ਹੋਈ ਸੀ। ਮੈਂ ਹੁਣ ਤੁਸੀਂ ਆ ਪਾਣੀ ਵਾਲੀ ਬੋਤਲ ਮੁੱਲ ਦੀ ਪਾਈ ਫਿਰਦੇ ਹੋ, ਦੂਜੇ ਪਾਸੇ ਦੂਜੀ ਜੇਬ 'ਚ ਤੁਹਾਡੇ ਸਿਲੰਡਰ ਹੋਊਗਾ
ਆਹ ਆਕਸੀਜਨ ਵਾਲਾ।
ਆਕਸੀਜਨ ਵਾਲਾ ਥੋੜੀ ਦੇਰ ਤੱਕ, ਤੇ ਉਹਦੇ ਵਿੱਚ ਫਿਰ ਤੁਹਾਨੂੰ ਸਿਲੰਡਰ ਤੇ ਕਰ ਦੇਣਾ।
ਫਿਰ ਤੁਸੀਂ ਕਿੱਥੋਂ ਕੁਦਰਤੀ ਰਹਿ ਗਏ?
ਸਹੀ ਗੱਲ ਹੈ।
ਸੋ ਇਹ ਚੀਜ਼ਾਂ ਨੇ ਸਾਤੋਂ ਜਿਹੜੇ ਫ੍ਰੀ ਦੇ ਸੋਮੇ ਸੀਗੇ, ਨਹਿਰ ਪਾਣੀ ਕਿਸੇ ਨਾ ਕਿਸੇ ਟਾਈਮ ਮੁੱਕਣਾ, ਧਰਤੀ ਦਾ ਪਾਣੀ ਆ ਜਿਹੜਾ, ਜਿਹੜੀ ਨਹਿਰ ਆ ਉਹ ਸਰਕਾਰ ਜਿਹੜਾ ਸ਼ੁੱਧ ਪਾਣੀ ਆ ਉਹ ਤਾਂ ਲੈ ਹੀ ਗਈ, ਜਿਹੜੀ ਨਹਿਰ ਆ ਉਹ ਲੈ ਗਏ, ਦੂਜੇ ਸੂਬਿਆਂ ਨੂੰ ਦੇਤੇ ਜਾਂ ਦਿੱਲੀ ਕਿਤੇ ਵੀ ਲੈ ਗਏ ਉਹਨੂੰ।
ਹੂੰ ਹੂੰ ਹੂੰ
ਸਾਡੇ ਤੋਂ ਸਾਰੇ ਸੋਮੇ ਖੋਹ ਲਏ ਜਿਹੜੇ ਫ੍ਰੀ ਦੇਣੇ ਸੀ ਸਾਨੂੰ, ਕੁਦਰਤ ਨੇ ਦਿੱਤੇ ਹੋਏ ਸੀਗੇ।
ਸਹੀ ਗੱਲ ਹੈ।
ਸੋ ਇਹ ਚੀਜ਼ਾਂ ਨੇ ਮਾਨ ਸਾਹਿਬ, ਜਦੋਂ ਜਦੋਂ ਵੀ ਕੋਈ
ਹੁਣ ਲੱਗਦਾ ਅੱਜ ਇੱਥੇ ਇਕੱਠ ਹੋਇਆ ਵੀ ਹੱਲ ਹੋਊਗਾ?
ਕਰਾਵਾਂਗੇ, ਜੇ ਨਹੀਂ ਹੋ ਕਰਾਵਾਂਗੇ, ਐਸੇ ਤਰ੍ਹਾਂ ਲੱਗੇ। ਅੱਜ ਜੇ ਭਗਵੰਤ ਮਾਨ ਨੂੰ ਇਹ ਸੀਗਾ, ਜੇ ਭਗਵੰਤ ਮਾਨ ਨੂੰ ਇਹ ਸੀਗਾ ਵੀ ਇਹ ਉੱਠਣ ਨਹੀਂ ਦੇਣੇ, ਇਕੱਠੇ ਨਹੀਂ ਹੋਣ ਦੇਣੇ, ਉਹ ਤੇ ਬੁੱਢੇ ਨਾਲੇ ਦੇ ਲਿਆ ਕੇ ਜੁੱਲਾ ਦੂਜਾ ਜਲਿਆਂ ਵਾਲਾ ਬਾਗ ਬਣਾ ਦਿੰਦਾ, ਸੁੱਟ ਦਿੰਦਾ ਲਿਆ ਬੁੱਢਾ ਨਾਲਾ ਦੇ ਵਿੱਚ।
ਤੁਰ ਪਏ, ਤੁਰ ਪਏ। ਠੀਕ ਹੈ ਜੀ, ਠੀਕ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ।